ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਇੱਕ ਨਾਸਤਿਕ ਹਿੰਦੂ ਪ੍ਰੋਫੈਸਰ ਨੇ ਹਰ ਧਰਮ ਦੇ ਵਿਦਵਾਨ ਨੂੰ ਇਸਲਾਮ ਦੇ ਨੂੰ ਇਸਾਈਅਤ ਦੇ ਨੂੰ ਬੁੱਧਵਾਦ ਦੇ ਨੂੰ ਹਿੰਦੂਵਾਦ ਦੇ ਨੂੰ ਹਰ ਧਰਮ ਦੇ ਵਿਦਵਾਨ ਨੂੰ ਉਹਨੇ ਦਲੀਲਾਂ ਵਿੱਚ ਹਰਾ ਦਿੱਤਾ ਕੀ ਹਰਾ ਦਿੱਤਾ ਕਿ ਭਗਵਾਨ ਅੱਲਾ ਪਾਕ ਵਾਹਿਗੁਰੂ ਦੀ ਜ਼ਾਤ ਨਹੀਂ ਮੌਜੂਦ ਹੈ ਇਹਦਾ ਸਬੂਤ ਦਿਓ ਪਰ ਸੰਤ ਮਸਕੀਨ ਜੀ ਨੇ ਜਦੋਂ ਉਹਦੇ ਨਾਲ ਪ੍ਰਚਾਰ ਕੀਤਾ ਤੇ ਫਿਰ ਉਸ ਹਿੰਦੂ ਜਿਹੜਾ ਪ੍ਰੋਫੈਸਰ ਸੀ ਉਹਨੂੰ ਲਾਜ ਜਵਾਬ ਕਰ ਦਿੱਤਾ ਉਹਨੂੰ ਇਹ ਗੱਲ ਉਹ ਮੰਨਣ ਤੇ ਮਜਬੂਰ ਹੋ ਗਿਆ ਵੀਰੋ ਸੰਤ ਮਸਕੀਨ ਜੀ ਨੇ ਐਸੀ ਐਸੀ ਮਸਾਲਾਂ ਦਿੱਤੀਆਂ ਦੇਖ ਕੇ ਦਿਲ ਖੁਸ਼ ਹੋ ਗਿਆ ਵੀਰੋ ਅੱਜ ਅਸੀਂ ਇਸ ਕਥਾ ਦੇ ਬਾਰੇ ਜਾਣਾਂਗੇ ਬਹੁਤ ਹੀ ਖੂਬਸੂਰਤ ਤੇ ਪਿਆਰੀ ਕਥਾ ਵੈ ਕਥਾ ਸੁਣਦੇ ਹਨ ਤੁਹਾਨੂੰ ਟਾਈਮ ਦਾ ਅਹਿਸਾਸ ਹੀ ਹੋਏਗਾ ਇੰਨੇ ਕਥਾ ਵਿੱਚ ਖੋ ਜਾਓਗੇ ਵੀਰੋ ਚੱਲ ਕੇ ਕਥਾ ਨੂੰ ਸੁਣਨੇ ਆ ਤੇ ਇਸ ਦੇ ਬਾਰੇ ਜਾਣਦੇ ਆ ਇਹ ਜੋ ਹੁੰਦਾ ਹੈ ਇਸ ਤੋਂ ਪ੍ਰਤੱਖ ਪ੍ਰਮਾਣ ਨਹੀਂ ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ ਮੈਨੂੰ ਇੱਕ ਸਰਬਧਰਮ ਸਮੇਲਨ ਯਾਦ ਆ ਜਾਂਦਾ ਹੈ ਇਨੌਰ ਦੇ ਚ ਹੋਇਆ। ਦੇਸ਼ਵਰਦੀ ਅਖਬਾਰਾਂ ਦੇ ਚ ਉਸਦੀ ਬੜੀ ਚਰਚਾ ਹੋਈ ਹੈ। ਇਕੱਠ ਕੋਈ 2 ਲੱਖ ਬੰਦਿਆਂ ਦਾ। ਉਨਿਸ ਦਾ ਵੀ ਬਹੁਤ ਵੱਡਾ ਇੰਤਜ਼ਾਮ ਕੀਤਾ ਗਿਆ ਸੀ ਕਿ ਕਿਤੇ ਝਗੜਾ ਨਾ ਹੋ ਜਾਏ ਕਿਉਂਕਿ ਖੰਡਨ-ਵੰਨਨ ਕਰਮ ਵੀ ਖੁੱਲ ਸੀ। ਇਸਲਾਮ ਦਾ ਵਕਤਾ ਆਇਆ ਸੀ। ਪਾਦਰੀ ਪਹੁੰਚਿਆ ਸੀ। ਬਾਈਬਲ ਦੀ ਤਰਸੀਖ ਕਰਨ ਵਾਸਤੇ। ਕ੍ਰਿਸ਼ਨਾਨੰਦ ਪਹੁੰਚੇ ਸਨ ਸਨ ਸਨਾਤਨ ਮਤ ਤੇ ਬੋਲਣ ਵਾਸਤੇ ਆਰਿਆ ਸਮਾਜ ਦੇ ਸਿਆਣੇ ਪ੍ਰਚਾਰਕ ਪਹੁੰਚੇ ਸਨ ਜੈਨ ਮਤ ਬੋਧ ਮਤ ਤੇ ਪਹੁੰਚੇ ਸਨ ਸਿੱਖ ਧਰਮ ਦੀ ਤਰਫੋਂ ਦਾਸ ਨੂੰ ਲੈ ਗਏ ਸਨ ਔਰ ਮੈਂ ਉਸ ਜ਼ਮਾਨੇ ਚ ਪਹਿਲੀ ਵਾਰ ਸਰਬ ਧਰਮ ਸਮੇਲਨ اٹੈਂਡ ਕੀਤਾ ਹੂੰ 30 ਸਾਲ ਮੈਂ ਪੁਰਾਣੀ ਗੱਲ ਕਰਦਾ ਤਾਂ ਨਾ ਘਬਰਾਹਟ ਵੀ ਬੜੀ ਮੈਨੂੰ ਪਤਾ ਚੱਲੇ ਸੀ ਜੋ ਪੀਰ ਆਇਆ ਹੈ ਇਸਲਾਮ ਤੇ ਬੋਲਣ ਵਾਸਤੇ ਕਰਾਚੀ ਤੋਂ ਆਇਆ ਹੈ ਬੜਾ ਸਿਆਣਾ ਹੈ ਮਦਬਰ ਹੈ ਪਾਦਰੀ ਨੂੰ ਬੰਬੇ ਤੋਂ ਬੁਲਾਇਆ ਗਿਆ ਹੈ ਔਰ ਨੇਪਾਲ ਤੋਂ ਆਇਆ ਹੈ ਬੋਧ ਧਰਮ ਤੇ ਬੋਲਣ ਵਾਲਾ ਹੈ ਆਪਣੇ ਆਪਣੇ ਇਲਾਕੇ ਦੇ ਔਰ ਆਪਣੇ ਆਪਣੇ ਧਰਮ ਦੇ ਇਹ ਚੋਟੀ ਦੇ ਸਿਆਣੇ ਪੁਰਸ਼ ਇੱਕ ਪ੍ਰੋਫੈਸਰ ਸਾਲੂ ਕੈਨੂ ਵੀ ਬੁਲਾਇਆ ਗਿਆ ਜਿਸ ਨੇ ਐਲਾਨੀਆਂ ਕਿਆ ਸੀ ਜਿਤਨੇ ਧਾਰਮਿਕ ਵਕਤੇ ਨੇ ਮੈਂ ਸਾਰਿਆਂ ਦੀ ਵਿਚਾਰ ਦਾ ਖੰਡਨ ਕਰਾਂਗਾ ਕੋਈ ਪਰਮਾਤਮਾ ਨਹੀਂ ਕੋਈ ਈਸ਼ਵਰ ਨਹੀਂ ਸਭ ਜੋ ਝੂਠ ਬੋਲਦੇ ਨੇ ਉਸਨੂੰ ਵੀ ਮਦਉ ਕੀਤਾ ਗਿਆ ਸੀ ਬੁਲਾਇਆ ਗਿਆ ਸੀ ਸਿਰਫ ਇਹ ਦੇਖਣ ਵਾਸਤੇ ਕਿ ਇਹ ਧਾਰਮਿਕ ਪੁਰਸ਼ ਜ਼ਿਆਦਾ ਦਲੀਲ ਪੇਸ਼ ਕਰ ਸਕਦੇ ਨੇ ਕਿ ਇਹ ਨਾਸਤਿਕ ਬੰਦਾ ਜ਼ਿਆਦਾ ਖੰਡਨ ਕਰ ਸਕਦਾ ਹੈ ਇਹ ਦੇਖਣਾ ਹੈ اگروال برادری ہے ہندوستان او دی طرف ہوں اس یہ دھرم سمیلن اٹینڈ کیتا گیا جو ہے آیوجن کیتا گیا سی اور اس لکھا روپے کا خرچہ سی داس نے اس زمانے اس وقت پورے جذبے نال پوری شردہ نال اس سمیلن نے شمولیت کی تھی لیکن گبراہٹ انتظام سارا اگروال برادری کا ਔਰ ਇਸ ਦੇ ਵਿੱਚ ਸਿੱਖ ਵੀ ਪਹੁੰਚੇ ਮੁਸਲਮਾਨ ਵੀ ਪਹੁੰਚੇ ਸਰੋਤਿਆਂ ਵਿੱਚ ਕ੍ਰਿਸਚੀਅਨ ਵੀ ਪਹੁੰਚੇ ਹਿੰਦੂ ਵੀ ਪਹੁੰਚੇ ਆਯੋਜਨ ਸਿਰਫ ਅਗਰਵਾਲ ਬਰਾਦਰੀ ਦਾ ਇਸਲਾਮ ਦਾ ਵਕਤਾ ਬੋਲੇ ਉਹ ਪ੍ਰੋਫੈਸਰ ਸਾਲੂ ਕੇ ਜਿਹੜਾ ਸੀ ਉਹਨੇ ਸੱਤਾ ਮਿੰਟਾਂ ਚ ਹੀ ਖੰਡਨ ਕਰਕੇ ਰੱਖ ਦਿੱਤੀ ਉਸ ਦੀ ਵਿਚਾਰ ਮੇਰਾ ਬਣਿਆ ਹੋਇਆ ਹੌਸਲਾ ਦੇਖ ਗਿਆ ਮੈਂ ਕਿਹਾ ਕਿ ਤੇ ਬੋਧ ਸੈਣਾ ਬੰਦਾ ਇਹਦੇ ਕੋਲ ਤੇ ਬੜੀਆਂ ਦਲੀਲਾਂ ਨੇ। ਔਰ ਆਪ ਸੁਣ ਕੇ ਹੈਰਾਨ ਹੋ ਗਏ ਬੋਧ ਵਕਤਾ। ਬੋਧ ਧਰਮ ਦਾ ਜਿਹੜਾ ਵਕਤਾ ਸੀ ਉਹ ਵੀ ਨਮੋਜਣਾ ਜਿਹਾ ਮੂੰਹ ਲੈ ਕੇ ਉਸਨੇ ਬਿਠਾ ਦਿੱਤਾ। ਔਰ ਇਸੇ ਤਰੀਕੇ ਦੇ ਨਾਲ ਜੈਨ ਬਾਦਿਸ਼ਦਾਸ ਦੀ ਵਾਰੀ ਤੇ ਮੈਂ ਅੱਧਾ ਤੂੰ ਜੋ ਹੌਸਲਾ ਹਾਰੀ ਬੈਠਾ ਸੀ। ਨਿਕਸੀ ਜੋ ਕੁਝ ਬੋਲਣਾ ਸੀ ਨੇ ਕੰਡਨ ਕਰ ਦੇਣਾ ਲੋਕਾਂ ਨੇ ਉਹਦੇ ਹੱਥੇ ਹੱਕ ਰਿਸ਼ਤਾੜੀ ਵਜਾ ਦੇਣੀ ਛੂਟੀ ਦੇ ਅਖਬਾਰੀ ਰਿਪੋਰਟਰ ਆਏ ਸਨ ਔਰ ਇੰਦੌਰ ਸਟੇਟ ਦੇ ਉਸ ਉਧ ਦੇ ਮਹਾਰਾਜਾ ਵੀ ਬੈਠੇ ਸਨ ਇੰਦੌਰ ਸਟੇਟ ਸੀ ਉਸਨੇ ਵੀ ਬੜੇ ਸ਼ੌਕ ਨਾਲ ਅਟੈਂਡ ਕੀਤਾ ਬੜੇ ਸ਼ੌਕ ਨਾਲ ਬੈਠਾ ਰਿਹਾ ਸੁਣਨ ਲਈ 22 ਮਿੰਟ ਦਾ 10 ਨੂੰ ਸਮਾਂ ਦਿੱਤਾ ਗਿਆ ਸੀ ਤੇ ਮੈਂ 22 ਮਿੰਟ ਜੋ ਬੋਲੇ ਉਹ ਪ੍ਰੋਫੈਸਰ ਸਾਲੂ ਕੇ ਖੜਾ ਹੋਇਆ ਉਹਨੂੰ ਹਰ ਵਕਤੇ ਤੋਂ ਬਾਅਦ 7 ਮਿੰਟ ਮਿਲਦੇ ਸਨ ਫਿਰ ਮੈਨੂੰ ਆਖੇ ਮਸਕੀਨ ਜੀ ਜਿਸ ਪ੍ਰਮਾਤਮਾ ਦੀ ਤੁਸੀਂ ਗੱਲ ਕੀਤੀ ਇਸ ਨੂੰ ਵੇਖਿਆ ਕਦੀ ਮੈਂ ਕਿਹਾ ਨਹੀਂ ਨਹੀਂ ਦੇਖਿਆ ਫਿਰ ਵੀ ਤੁਸੀਂ ਦਿਨ ਰਾਤ ਉਸ ਦੀ ਗੱਲ ਕਰੀ ਜਾਂਦੇ ਹੋ ਤੇ ਲੋਕਾਂ ਨੂੰ ਸੁਣਾਈ ਜਾਂਦੇ ਮੈਂ ਸੁਣਾਈ ਜਾਂਦੇ ਕਹਿੰਦਾ ਆਪਣਾ ਤੇ ਲੋਕਾਂ ਦਾ ਪਤਾ ਨਹੀਂ ਕਿਤਨੇ ਘੰਟਿਆਂ ਦਾ ਸਮਾਂ ਰੋਜ਼ ਬਰਬਾਦ ਕਰ ਰਹੇ ਹੋ ਵਕਤ ਜ਼ਾਇਆ ਕਰ ਰਹੇ ਜਿਹਨੂੰ ਵੇਖਿਆ ਨਹੀਂ ਉਹਦੀ ਚਰਚਾ ਕਰੀ ਜਾਂਦੇ ਹੋ ਉਹਦਾ ਜ਼ਿਕਰ ਕਰੀ ਜਾਂਦੇ ਹੋ ਉਹਦੇ ਪ੍ਰਤੀ ਦਲੀਲਾਂ ਦੇਈ ਜਾਂਦੇ ਹੋ ਕਹਿੰਦੇ ਨੇ ਸੈਸ ਜੋ ਕੁਝ ਕਹਿੰਦੀਏ ਉਸ ਦਾ ਸਬੂਤ ਮਹਈਆ ਜੋ ਹੈ ਕਰ ਦੇਂਦੀਏ ਸੰਤ ਲੋਕ ਜੋ ਕੁਝ ਕਹਿੰਦੇ ਨੇ ਗਿਆਨੀ ਜੋ ਕੁਝ ਕਹਿੰਦੇ ਨੇ ਭਗਤ ਜੋ ਕੁਝ ਕਹਿੰਦੇ ਨੇ ਗੁਰੂਆਂ ਨੇ ਜੋ ਕੁਝ ਆਖਿਆ ਹੈ ਸਬੂਤ ਨਹੀਂ ਮਹਈਆ ਕੀਤਾ ਪ੍ਰਮਾਣ ਸਾਹਮਣੇ ਨਹੀਂ ਰੱਖਿਆ ਔਰ ਪ੍ਰਮਾਣ ਪ੍ਰਤਕਸ਼ ਮੈਂ ਸੁਆਖਿਆ ਪ੍ਰੋਫੈਸਰ ਸਾਹਿਬ ਜ਼ਰੂਰੀ ਤੇ ਨਹੀਂ ਕਿ ਜੋ ਨਹੀਂ ਦਿਖਾਈ ਦੇਂਦਾ ਉਹ ਹੈ ਹੀ ਨਹੀਂ ਹਵਾ ਨਹੀਂ ਦਿਖਾਈ ਦਿੰਦੀ ਫੁੱਲ ਦਿਖਾਈ ਦੇਂਦੇ ਨੇ ਮਹਿਕ ਨਹੀਂ ਦਿਖਾਈ ਦਿੰਦੀ ਸ਼ੱਕਰ ਦਿਖਾਈ ਦਿੰਦੀ ਹੈ ਮਿਠਾਸ ਨਹੀਂ ਦਿਖਾਈ ਦਿੰਦੀ ਮਿਰਚਾਂ ਦਿਖਾਈ ਦੇਂਦੀਆਂ ਨ ਕੋੜਤਨ ਨਹੀਂ ਦਿਖਾਈ ਦਿੰਦੀ ਜੇ ਤੁਸੀਂ ਮੈਨੂੰ ਆਖੋ ਕੋੜਤਨ ਦਿਖਾ ਤਾਂ ਮੈਂ ਮਿਰਚ ਦਿਖਾ ਸਕਦਾ ਕੋੜਤਨ ਦੇ ਨਹੀਂ ਮੈਂ ਸ਼ੱਕਰ ਦਿਖਾ ਸਕਦਾ ਮਿਠਾਸ ਤੇ ਨਹੀਂ ਮੈਂ ਫੁੱਲ ਦਿਖਾ ਸਕਦਾ ਮਹਿਕ ਤੇ ਨਹੀਂ ਹੱਸ ਪਿਆ ਕਹਿੰਦਾ ਇਹ ਪ੍ਰਮਾਣ ਬਹੁਤ ਪੁਰਾਣੇ ਹੋ ਗਏ ਇਹਨਾਂ ਦੀ ਕੋਈ ਐਨੀयत ਨਹੀਂ ਕਹਿੰਦਾ ਫੁੱਲ ਨੂੰ ਨੇੜੇ ਆਈਏ ਨਾਸਕਾ ਦੱਸ ਦਿੰਦੀ ਮਹਿਕ ਹੈ ਸ਼ੱਕਰ ਨੂੰ ਮੂੰਹ ਦੇ ਚ ਪਾਈਏ ਜ਼ੁਬਾਨ ਦੱਸ ਦਿੰਦੀ ਮਿੱਠੀ ਹੈ ਮਿਰਚਾ ਨੂੰ ਮੂੰਹ ਦੇ ਚ ਪਾਈਏ ਜ਼ੁਬਾਨ ਦੱਸ ਦਿੰਦੀ ਕੌੜੀ ਹੈ ਜ਼ੁਬਾਨ ਵਾਹਿਗੁਰੂ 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 ਜਪੇ ਰਾਮ ਰਾਮ ਜਪੇ ਕਿਆ ਪਤਾ ਚੱਲ ਜਾਂਦਾ ਰਾਮ ਹੈ ਵਾਹਿਗੁਰੂ ਹੈ ਕਿਆ ਪਤਾ ਚੱਲ ਜਾਂਦਾ ਕਹਿੰਦਾ ਮੈਂ ਤੁਹਾਡੇ ਸਾਹਮਣੇ 2 ਮਿੰਟ ਕਰਦਾ ਮੈਨੂੰ ਕੱਖ ਨਹੀਂ ਪਤਾ ਪਰ ਇੱਕ ਸੈਕਿੰਡ ਲਈ ਜੇ ਮੈਂ ਮੂੰਹ ਦੇ ਸ਼ੱਕਰ ਰੱਖਾਂ ਮੇਰੀ ਜ਼ੁਬਾਨ ਮਿੱਠੀ ਹੋ ਜਾਏਗੀ ਇਹ ਕਿੰਨ ਜਾਣੋ ਹਾਲਾਂਕਿ ਮੌਸਮ ਬਹਾਰ ਦਾ ਸੀ ਪਸੀਨੇ ਨਾਲ ਮੇਰੇ ਕੱਪੜੇ ਭਿੱਜ ਗਏ ਸਾਰੇ ਕਿ ਤੇ ਹੱਦ ਕਰਦਾ ਨਹੀਂ ਪਰ ਗੱਲ ਨੂੰ ਰਦ ਕਰੀ ਜਾਂਦਾ ਅੰਦਰੋਂ ਅਰਦਾਸ ਵੀ ਨਿਕਲੀ ਪਾਤਸ਼ਾ ਤੇਰੇ ਦਰ ਦਾ ਵਕਤ ਆ ਤੇਰੀ ਬਾਣੀ ਦੀ ਗੱਲ ਕਰਨ ਵਾਲਾ ਕਿ ਇਸ ਤਰ੍ਹਾਂ ਹੀ ਬੇਜਤੀ ਹੋਵੇਗੀ ਮੈਂ ਉਸ ਨੂੰ ਆਖਿਆ ਗੱਲ ਇਹ ਇੱਕ बेहोश ਬੰਦਾ ਹੋਵੇ ਬਹੁਤ ਗਹਿਰਾ बेहोश ਹੋ ਸਕਦਾ ਉਹਦੇ ਨੱਕ ਦੇ ਨੇੜੇ ਫੁੱਲ ਲਹਿ ਜਾਈਏ ਤੇ ਉਹਨੂੰ ਮਹਿਕ ਨਾ ਆਵੇ ਉਸ ਦੇ ਮੁੰਦੇ ਸ਼ੱਕਰ ਪਾਈਏ ਉਸ ਨੂੰ ਮਿਠਾਸ ਦਾ ਬੋਧ ਨਾ ਹੋਵੇ ਕਿਉਂਕਿ ਬੇਹੋਸ਼ ਹੈ ਹੱਸ ਕੇ ਕਹਿਣ ਲੱਗਾ ਮੇਰੇ ਜੈਸਾ ਬੰਦਾ ਤੁਹਾਨੂੰ ਬੇਹੋਸ਼ ਪ੍ਰਤੀਤ ਹੁੰਦਾ ਹੈ ਮੇਰੇ ਜੈਸਾ ਇਨਸਾਨ ਤੁਹਾਨੂੰ ਬੇਹੋਸ਼ ਦਿਖਾਈ ਦਿੰਦਾ ਕਿ ਮੈਂ ਇਤਨੇ ਵਕਤਿਆਂ ਦੀਆਂ ਦਲੀਲਾਂ ਨੂੰ ਰੱਦ ਕਰਕੇ ਰੱਖ ਦਿੱਤਾ ਹੈ ਔਰ ਤੁਹਾਨੂੰ ਵੀ ਬੋਲਣ ਨਹੀਂ ਦੇਵਾਂਗਾ ਜਾਂ ਤੇ ਕੋਈ ਪ੍ਰਤੱਖ ਸਬੂਤ ਦੇਓ ਪ੍ਰਮਾਤਮਾ ਹੈ ਕੋਈ ਪ੍ਰਤੱਖ ਸਬੂਤ ਮੈਂ ਤਾਂ ਇਹ ਫਜ਼ੂਲ ਦੀਆਂ ਗੱਲਾਂ ਨੇ ਅਨਪੜ੍ਹ ਦੁਨੀਆਂ ਦੀ ਗੱਲਾਂ ਨੇ ਮੂਰਖਾਂ ਦੀਆਂ ਗੱਲਾਂ ਨੇ ਮੈਂ ਕਿ ਸਵਾਲ ਇਹ ਹੁਣ ਤੁਹਾਨੂੰ ਪ੍ਰਤੱਖ ਸਬੂਤ ਪਰਵਾਣ ਚਾਹੀਦਾ ਹੈ ਸਾਹਮਣੇ ਸਬੂਤ ਚਾਹੀਦਾ ਹੈ ਇੱਕ ਦਲੀਲ ਉਦੋਂ ਪ੍ਰਿਸਪਲ ਗੰਗਾ ਸਿੰਘ ਦੀ ਜੇਤੇ ਆ ਗਈ ਤੇ ਮੇਰੀ ਇੰਜ ਕਹਿ ਲੋ ਗੁਰੂ ਨਾਨਕ ਨੇ ਲੱਜਾ ਰੱਖ ਦਿੱਤੀ ਮੈਂ ਇੱਕ ਪ੍ਰੋਫੈਸਰ ਸਾਲੂ ਗਏ ਕੀ ਤੁਸੀਂ ਆਪਣੇ ਪਿਤਾ ਦਾ ਨਾਮ ਮੈਨੂੰ ਦਸੋਗੇ ਕਿੰਨ ਲਗਾ ਅੱਜ ਦੀ ਇਸ ਚਰਚਾ ਦੇ ਤੇ ਸਰਬ ਦਮਿਲ ਧਰਮ ਸੰਮੇਲਨ ਦੇ ਵਿੱਚ ਮੇਰੇ ਪਿਓ ਦੀ ਕੀ ਲੋੜ ਪੈ ਗਈ ਹੈ ਮੈਂ ਕਿ ਲੋੜ ਪੈ ਗਈ ਹੈ ਤਾਂ ਹੀ ਤੇ ਮੈਂ ਪੁੱਛਦਾ ਤੁਹਾਡੇ ਪਿਤਾ ਦਾ ਕੀ ਨਾਮ ਹੈ ਉਹਨੇ ਆਖਿਆ ਮੇਰੇ ਪਿਤਾ ਦਾ ਨਾਮ ਹੈ ਸ਼੍ਰੀ ਦਲੀਪ ਸਾਲੂਕੇ ਸ਼੍ਰੀ ਦਲੀਪ ਸਾਲੂਕੇ ਤੇ ਮੈਂ ਕਿ ਜੇ ਮੈਂ ਸ਼ੱਕ ਕਰਾਂ ਇਹ ਤੇਰਾ ਪਿਓ ਨਹੀਂ ਹੈ ਕੋਈ ਹੋਰ ਤੇ ਫਿਰ ਆਪੇ ਤੋਂ ਬਾਹਰ ਹੋਇਆ ਮੈਨੂੰ ਕਹਿਣ ਲੱਗਾ ਇਸ 2 ਲੱਖ ਦੇ ਇਕੱਠ ਦੇ ਤੁਸੀਂ ਇਤਨੀ ਤਹਿਜ਼ੀਬ ਤੋਂ ਗਿਰੀ ਹੋਈ ਗੱਲ ਕਰੋਗੇ ਔਰ ਆਪਣੇ ਆਪ ਨੂੰ ਗਿਆਨੀ ਅਖਵਾਂਦੇ ਹੋ ਆ ਧਰਮ ਦਾ ਪ੍ਰਚਾਰਕ ਅਖਵਾਂਦੇ ਹੋ ਆ ਤਹਿਜ਼ੀਬ ਤੋਂ ਗਿਰੀ ਹੋਈ ਗੱਲ ਕਰੋਗੇ ਕਹਿੰਦਾ ਮੈਂ ਸੋਚ ਨਹੀਂ ਸਕਦਾ ਸੀ ਤੇ ਸੱਬੇ ਤਾਂ ਥੱਲੇ ਚਲੇ ਗਏ ਤੁਹਾਡੀ ਗੁਫ਼ਤਗੂ ਤੁਹਾਡੇ ਬੋਲ ਥੱਲੇ ਚਲੇ ਗਏ ਮੈਨੂੰ ਇੰਜ ਕਹਿਣ ਲੱਗਾ ਮੱਕਾ ਹੱਦ ਹੋ ਗਈ ਮੈਂ ਤੇਰੇ ਪਿਓ ਤੇ ਸ਼ੱਕ ਕਰਾਂ ਤੂੰ ਕਹਿੰਦਾ ਇਹ ਸਬੇਤਾ ਤਾ ਤੋ ਥੱਲੇ ਦੀ ਗੱਲ ਐ ਪਰ ਤੂੰ ਜਗਤ ਪਿਓ ਤੇ ਸ਼ੱਕ ਕਰੇਂ ਜਗਤ ਪਿਤਾ ਤੇ ਸ਼ੱਕ ਕਰੇਂ ਜਿਸ ਨੇ ਤੇਰੇ ਪਿਓ ਜੈਸੇ ਪਤਾ ਨਹੀਂ ਕਿੰਨੇ ਪਿਓ ਪੈਦਾ ਕੀਤੇ ਨੇ ਤੋ ਕਿਆ ਇਹ ਸਬੇਤਾ ਤਾ ਤੋ ਥੱਲੇ ਦੀ ਗੱਲ ਨਹੀਂ ਐ ਕਿਆ ਇਹ ਤੇਜ਼ੀਬ ਤਾ ਥੱਲੇ ਦੀ ਗੱਲ ਨਹੀਂ ਐ ਮੈਂ ਸ਼ੱਕ ਕਰਦਾ ਤੂੰ ਆਪਣੇ ਪਿਤਾ ਦੀ ਹੋਣ ਦਾ ਕੋਈ ਸਬੂਤ ਦੇ। ਇਹ ਹੀ ਤੇਰਾ ਬਿਲ ਹੈ। ਤੂੰ ਥੋੜਾ ਜਿਹਾ ਹੋਸ਼ ਸੰਭਾਲਿਆ। ਤੇਰੀ ਮਾਂ ਨੇ ਤੈਨੂੰ ਕਹਿ ਦਿੱਤਾ ਇਹ ਤੇਰੇ ਪਿਤਾ ਨੇ। ਤਿੱਥੋਂ ਬਾਪੂ ਬਾਪੂ ਕਹਿਣਾ ਸ਼ੁਰੂ ਕਰ ਦਿੱਤਾ। ਕੋਈ ਸਬੂਤ ਮੰਗਿਆ ਸੀ ਮਾਂ ਕੋਲ। ਗੁਰਵਰਜਨ ਦੇਵ ਜੀ ਮਹਾਰਾਜ ਦੇ ਬੋਲ ਪਿਤਾ ਦਾ ਜਨਮ ਕੇ ਜਾਣੇ ਬੂਤ ਸਗਲ ਪਰੋਈ ਆਪਣੇ ਸੂਦ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੀ ਬਚਨ ਕਹਾ ਲਗੇ ਇਹ ਕੀਟ ਬਖਾਨੇ ਮਹਿਮਾ ਤੋਰ ਤੋ ਹੀ ਪ੍ਰਭ ਜਾਣੇ ਪਿਤਾ ਜਨਮ ਜਿਉ ਪੂਤ ਨਾ ਪਾਵੇ ਕਹਾ ਤਵਨ ਕਾ ਏਦ ਬਤਾਵੇ ਮੈਂ ਉਸ ਨੂੰ ਕਹਿ ਦਿੱਤਾ ਤੂੰ ਆਪਣੇ ਪਿਤਾ ਦਾ ਮੈਨੂੰ ਸਬੂਤ ਦੇ ਦੇ ਮੈਂ ਤੈਨੂੰ ਜਗਤ ਪਿਤਾ ਦਾ ਸਬੂਤ ਦੇਣਾ ਇਸ ਹੱਕ ਦੇ ਤਾੜੀਆਂ ਵੱਜ ਗਈਆਂ ਮੇਰੇ ਖੁਸ਼ੀ ਦੀ ਲਹਿਰ ਦੌੜ ਗਈ ਜਿਹੜੇ ਧਾਰਮਿਕ ਬੰਦੇ ਸਨ ਜਿਨ੍ਹਾਂ ਦੇ ਦਿਲ ਟੁੱਟੇ ਹੋ ਸਨ ਪ੍ਰੋਫੈਸਰ ਸਾਲੂਕੇ ਦੀ ਤਰਕ ਕਰਕੇ ਬੇਨਖਾਮਾ ਖਾਤਰ ਕਰੀ ਜਾਂਦਾ ਹੈ ਮੇਰਾ ਹੌਸਲਾ ਬਣ ਗਿਆ ਔਰ ਉਸ ਦਿਨ ਵਾਕਈ ਮੈਨੂੰ ਪ੍ਰਤੱਖ ਰੂਪ ਵਿੱਚ ਇਹ ਦਿਸਿਆ ਕਿ ਕੋਹ ਨਾਨਕ ਸਭ ਤੇਰੀ ਵਡਿਆਈ ਕੋਈ ਨਾ ਉਹ ਨਾ ਜਾਣੇ ਮੇਰਾ ਤੂੰ ਦਲੀਲ ਦੇ ਦਿੱਤੀ ਹੈ ਬਾਦਸ਼ਾਹ ਲੱਜਾ ਰਹੇਗੀ ਬਾਦ ਵਿੱਚ ਜਦ ਚਾਹ ਪੀਣ ਬੈਠੇ ਨਾ ਅਸੀਂ ਸਾਰੇ ਵਕਤ ਇਹਨਾਂ ਨੇ ਇੱਕ ਜਾਦਾ ਤੇ ਇੰਤਜ਼ਾਮ ਕੀਤਾ ਸੀ ਅਗਰਵਾਲ ਬਰਾਦਰੀ ਦੇ ਸਾਲੂ ਕੇ ਮੈਨੂੰ ਕਹਿ ਲਗਾ ਮੇਰੀ 60 ਸਾਲ ਦੀ ਉਮਰ ਹੈ ਉਹਦੋਂ ਮੈਂ 23 ਸਾਲ ਦਾ ਹਾਂਗਾ ਵੱਤ ਤੋਂ 24 ਸਾਲ ਦਾ ਮੈਨੂੰ ਕਹਿ ਲਗਾ ਮੇਰਾ ਮਨ ਹਿਲ ਗਿਆ ਤੇਰੇ ਬੋਲਾਂ ਨੇ ਹਿਲਾ ਦਿੱਤਾ ਮੈਨੂੰ ਸਟੱਡੀ ਕਰਨੀ ਪੈਗੀ ਮੈਨੂੰ ਨਵੇਂ ਸਿਰੇ ਤੋਂ ਅਧਿਐਨ ਕਰਨਾ ਪਿਆ। ਫਿਲਾ ਦਿੰਦਾ ਹੈ ਮੇਰਾ ਹਿਰਦਾ। ਮੈਂ ਕਿ ਪ੍ਰਮਾਤਮਾ ਤੇਰੇ ਹਿਰਦੇ ਨੂੰ ਇਤਨਾ ਹਿਲਾਵੇ, ਇਤਨਾ ਹਿਲਾਵੇ ਔਰ ਤੇਰਾ ਹਿਰਦਾ ਉੱਥੇ ਜਾ ਪਹੁੰਚੇ ਜਿੱਥੇ ਪ੍ਰਮਾਤਮਾ ਦਾ ਰਸ ਹੈ। ਉਸ ਦੀ ਹੋਂਦ ਹੈ, ਉਸ ਦਾ ਪ੍ਰਕਾਸ਼ ਹੈ। ਇਤਨੀ ਗੱਲ ਉਸ ਨੇ ਸਵੈ-ਤਸਲੀਮ ਕੀਤੀ। ਹੁਣ ਮੈਂ ਇਸ ਕਰਾਂ ਅਗਰ ਕੋਈ ਪ੍ਰਤੱਖ ਪ੍ਰਮਾਣ ਪ੍ਰਮਾਤਮਾ ਦਾ ਮੰਗੇ ਤੇ ਕੋਈ ਪ੍ਰਤੱਖ ਪ੍ਰਮਾਣ ਨਹੀਂ। ਕੋਈ ਪ੍ਰਤੱਖ ਸਬੂਤ ਨਹੀਂ। ਸਾਇੰਸ ਜੋ ਕੁਝ ਕਹਿੰਦੀ ਉਸ ਦਾ ਪ੍ਰਤੱਖ ਸਬੂਤ ਦਿੰਦੀ ਹੈ। ਸੰਤ ਜੋ ਕਹਿੰਦੇ ਨੇ, ਅਵਤਾਰੀ ਪੁਰਸ਼ ਜੋ ਕਹਿੰਦੇ ਨੇ ਕੋਈ ਪ੍ਰਤੱਖ ਸਬੂਤ ਨਹੀਂ। ਗਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਨੇ, ਕਹਾਂ ਲਗੇ ਏਉਂ ਕੀਟ ਬਖਾਨੇ, ਮਹਿਮਾ ਤੋਰ ਤੋ ਈ ਪ੍ਰਭ ਜਾਣੇ। ਪਿਤਾ ਜਨਮ ਜਿਉਂ ਪੋਤ ਨਾ ਪਾਵੇ, ਕੀ ਸਬੂਤ ਬੱਚੇ ਕੋਲ ਪਿਉ ਦੀ ਹੋਂਦ ਦਾ। ਭਰੋਸਾ ਵਿਸ਼ਵਾਸ ਦਾ ਰਿਸ਼ਤਾ ਹੈ। ਮਾਂ ਨੇ ਕਿਹਾ ਨੇ ਪਿਉ ਨੂੰ ਪਿਉ ਕਰਕੇ ਕਹਿ ਦਿੰਦਾ ਹੈ। ਤੇ ਜੇ ਮਾਂ ਦੇ ਕਹਿਣੇ ਤੇ ਤੂੰ ਪਿਓ ਨੂੰ ਪਿਓ ਕਰਕੇ ਕਹਿ ਸਕਦਾ ਹੈ ਤੇ ਗੁਰੂ ਦੇ ਕਹਿਣੇ ਕਰਕੇ ਤੂੰ ਰੱਬ ਨੂੰ ਰੱਬ ਕਰਕੇ ਕਹਿ ਦਿਆ। ਮਾਂ ਨੂੰ ਪਤਾ ਹੈ, ਗੁਰੂ ਨੂੰ ਪਤਾ ਹੈ। ਅਵਤਾਰ ਨੂੰ ਪਤਾ ਹੈ। ਪਰ ਅਰਸ਼ਵਦੀ ਗੱਲ ਇਹ ਹੈ ਜਿਸ ਨੂੰ ਪਤਾ ਹੈ ਉਹ ਪਤਾ ਕਰਾ ਨਹੀਂ ਸਕਦਾ। ਉਸ ਪਰ ਸਿੱਧੀ ਸੂਚਨਾ ਦੇ ਸਕਦਾ ਹੈ। ਚੱਲਣ ਦੀ ਪ੍ਰੇਰਣਾ ਦੇ ਸਕਦਾ ਹੈ। ਪ੍ਰਤੱਖ ਸਪਰਮਾਨ ਨਹੀਂ ਦੇ ਸਕਦਾ। ਇਸ ਵਾਸਤੇ ਐਲਾਨੀਆ ਤੌਰ ਤੇ ਅੱਧੀ ਦੁਨੀਆ ਨਾਸਤਿਕ ਹੈ ਔਰ ਜਿਹੜੀ ਆਸਤਿਕ ਹੈ ਉਹ ਵੀ ਕੋਈ ਆਸਤਿਕ ਪੂਰੀ ਨਹੀਂ ਹੈ ਕਿਉਂਕਿ ਕੋਈ ਪ੍ਰਤੱਖ ਸਬੂਤ ਨਹੀਂ ਹੈ ਇਸ ਵਾਸਤੇ ਵਿਗਿਆਨ ਕਹਿ ਦਿੰਦਾ ਸਰੀਰ ਦੀ ਚੀਰਾ ਫਾੜੀ ਕਰੀਏ ਅੰਦਰ ਤੇ ਕੋਈ ਆਤਮਾ ਨਹੀਂ ਲੱਭਦੀ ਔਰ ਅਜੇ ਸਾਇੰਸ ਨੇ ਆਤਮਾ ਨੂੰ ਨਹੀਂ ਮੰਨਿਆ ਕਹਿੰਦੇ ਠੀਕ ਹੈ ਚੀਰਾ ਫਾੜੀ ਕੀਤੀ ਇੱਕ ਸ਼ਕਤੀ ਹੈ ਸ਼ਕਤੀ ਦਾ ਇਕੱਠ ਹੈ ਖੂਨ ਹੈ ਮਿੰਜ ਹੈ ਮਾਸ ਹੈ ਹੱਡੀਆਂ ਹੈ ਆਤਮਾ ਨਾਮ ਦੀ ਤੇ ਅੰਦਰੋਂ ਕੋਈ ਚੀਜ਼ ਲੱਭਦੀ ਨਹੀਂ ਪ੍ਰਮਾਤਮਾ ਤੇ ਅੰਦਰੋਂ ਲੱਭਦਾ ਨਹੀਂ ਪਾਤਸ਼ਾਹ ਦੀ ਬਾਣੀ ਕਹਿੰਦੀ ਏ ਨਉ ਨਿਦ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੇਂ ਇਸ ਕਾ ਵਸਨਾ ਰਾਮ ਨਾਮ ਰਤਨ ਕੋਠੜੀ ਗੜ ਮੰਦਰ ਏਕ ਲੁਕਾ ਨੇ ਅੰਦਰ ਹੈ ਕਿਨੇ ਕਰੀਏ ਇਸ ਨੂੰ ਕਿਵੇਂ ਪ੍ਰਗਟ ਕਰੀਏ ਵਿਗਿਆਨਕ ਢੰਗ ਨਾਲ ਨਹੀਂ ਧਾਰਮਿਕ ਢੰਗ ਨਾਲ ਤੇ ਫਿਰ ਧਾਰਮਿਕ ਢੰਗ ਕੀ ਹੈ ਬਸ ਇਹੀ ਅਭਿਆਸੀਆਂ ਦੇ ਅੰਦਰ ਇਹੀ ਜਗਿਆਸੂਆਂ ਦੇ ਅੰਦਰ ਪ੍ਰਸ਼ਨ ਪੈਦਾ ਹੋ ਜਾਂਦਾ ਹੈ ਤੇ ਨਾਸਤਿਕ ਲੋਕਾਂ ਦਾ ਆਖਰ ਢੰਗ ਕੀ ਹੈ ਫਿਰ ਤਰੀਕਾ ਕੀ ਹੈ ਪਹਿਲੇ ਤੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਤੁਹਾਡੇ ਸਾਹਮਣੇ ਬੋਲ ਰਖਾਂ ਭਗਤ ਕਬੀਰ ਜੀ ਦੇ ਕਬੀਰ ਕਹਿੰਨ ਮੈਥੋਂ ਕੋਈ ਢੰਗ ਨਾ ਪੁੱਛੋ ਤੇ ਕੋਈ ਢੰਗ ਹੈ ਵੀ ਨਹੀਂ ਵੀਰ ਕਮਾਲ ਸੰਤ ਮਸਕੀਨ ਜੀ ਨੇ ਲਾਜਵਾਬ ਕਰਤਾ ਵੀਰੋ ਅਜ ਤੇ ਮੈਨੂੰ ਵੀ ਲਾਜਵਾਬ ਕਰਤਾ। ਕਿਆ ਜ਼ਬਰਦਸਤ ਜਵਾਬ ਦਿੱਤਾ। ਵੀਰੋ ਸੰਤ ਮਸਕੀਨ ਜੀ ਕੋ ਇੰਨਾ ਜ਼ਾਦੇ ਵੱਡੇ ਵਿਦਵਾਨ ਸੀ, ਇੰਨਾ ਜ਼ਿਆਦਾ ਇਲਮ ਸੀ ਕਿ ਜੀੜੀ ਵੀ ਉਹਨਾਂ ਦੀ ਕਥਾ ਸੁਣਨੇ ਹੈ ਵੀਰੋ ਇੱਕ ਨਵਾਂ ਹੀ ਰੂਪ ਸਾਹਮਣੇ ਆਉਂਦਾ ਹੈ। ਇੱਕ ਨਵਾਂ ਹੀ ਉਹਨਾਂ ਦਾ ਗਿਆਨ ਦਾ ਪਤਾ ਚੱਲਦਾ ਹੈ। ਵੀਰੋ ਅੱਲਾ ਪਾਕ ਦੀ ਜ਼ਾਤ ਸਾਨੂੰ ਨਜ਼ਰ ਨਹੀਂ ਆਉਂਦੀ। ਲੇਕਿਨ ਇਹ ਅੰਨਿਆਂ ਨੂੰ ਨਜ਼ਰ ਨਹੀਂ ਆਉਂਦੀ। ਜਿਹੜੇ ਅਕਲ ਰੱਖਦੇ ਆ, ਫਹਿਮ ਰੱਖਦੇ ਆ, ਉਹਨਾਂ ਨੂੰ ਹਰ ਜਗ੍ਹਾ ਤੇ ਨਜ਼ਰ ਆਉਂਦੀ। ویرو دیکھو اے ساڑا ہاتھ ہے ساڑا جسم بنایا ہوا ہے دا ایک ایک ہے وی اس چیز دی گواہی دے رہے کہ اللہ پاک دی ذات موجود ہے ویرو اسی پھل کھانے ہیں کنے سی پھل کھانے ہیں ہر پل دا ذائقہ دا, دا بہار لہدا ہے کوئی پھل کسے پھل نہ نہیں ملتا ہزارہ دنیا دے پھل ہے یہ کنے بنائے ہے اے اللہ پاک دی ذات نے بنائے ہے اور کوئی انسان ویرو ایک مچھر دا تسی پر دے لو چھوٹا یا مچھر ہے کنگ ہے کس طرح بنایا ہو ਇਨਸਾਨ ਇੰਨੀ ਟੈਕਨੋਲੋਜੀ ਹੋਣ ਦੇ ਬਾਵਜੂਦ ਵੀ ਇੱਕ ਮੱਛਰ ਦਾ ਪਰ ਨਹੀਂ ਬਣਾ ਸਕਦਾ ਮੱਖੀ ਨਹੀਂ ਬਣਾ ਸਕਦਾ ਵੀਰੋ ਇਹ ਸਾਡੀ ਉਂਗਲੀ ਹੈ ਇਹ ਇਹ ਨਹੀਂ ਅਸੀਂ ਇਨਸਾਨ ਇੱਕ ਬਣਾ ਸਕਦਾ ਇੰਨਾ ਕਿ ਪੋਰਾ ਨਹੀਂ ਬਣਾ ਸਕਦਾ ਅੱਖਾਂ ਵਿੱਚ ਵੀਰੋ ਸਾਰੀਆਂ ਨਿਸ਼ਾਨੀਆਂ ਵਿੱਚ ਕਿ ਅੱਲਾਹ ਪਾਕ ਦੀ ਜ਼ਾਤ ਮੌਜੂਦ ਹੈ ਵਾਹਿਗੁਰੂ ਦੀ ਜ਼ਾਤ ਮੌਜੂਦ ਹੈ ਜਿਨੇ ਪੂਰੀ ਦੁਨੀਆ ਨੂੰ ਬਣਾਇਆ ਹੈ ਇਸ ਪੂਰੀ ਦੁਨੀਆ ਦਾ ਕਾ ਨਿਜ਼ਾਮ ਚਲਾ ਰਿਹਾ ਹੈ ਸਾਨੂੰ ਰਿਜ਼ਕ ਦੇ ਰਿਹਾ ਹੈ ਗਰਮੀ ਸਰਦੀ ਧੁੱਪ ਬਿਮਾਰੀ ਖੁਸ਼ੀ ਗਮੀ ਹਰ ਚੀਜ਼ ਦੇ ਰਿਹਾ ਹੈ ਵੀਰੋ ਜਿਹੜੇ ਇਸ ਗੱਲ ਤੋਂ ਇਨਕਾਰ ਕਰਦੇ ਆ ਉਹ ਮੈਂ ਕਹਿੰਨਾ ਅਕਲ ਦੇ ਅੰਨੇ ਆ ਉਹ ਪਾਗਲ ਹੈ ਉਹ ਜਾਹਲ ਹੈ ਕਿ ਇਨੀਆਂ ਨਿਸ਼ਾਨੀਆਂ ਹੋਣ ਦੇ ਬਾਵਜੂਦ ਵੀ ਅਸੀਂ ਇਸ ਚੀਜ਼ ਨੂੰ ਇਨਕਾਰ ਕਰ ਰਹੇ ਹਾਂ ਵੀਰੋ ਘਰ ਦਾ ਨਿਜ਼ਾਮ ਅਗਰ ਘਰ ਦੇ ਵਿੱਚ ਕੋਈ ਉਹਨੂੰ ਚਲਾਉਣ ਵਾਲਾ ਨਾ ਨਾ ਹੋਵੇ ਤੇ ਘਰ ਦਾ ਨਿਜ਼ਾਮ ਨਹੀਂ ਚੱਲਦਾ ਉਹ ਤਬਾਹੋ ਬਰਬਾਦ ਹੋ ਜਾਂਦਾ ਵੈ ਤੇ ਐਡੀ ਵੱਡੀ ਕਾਇਨਾਤ ਖਾਲੀ ਦੁਨੀਆ ਨਹੀਂ ਵੀਰੋ ਕਾਇਨਾਤ ਸਾਤ ਅਸਮਾਨ ਹੈ ਕਿੰਨੇ ਸਿਤਾਰੇ ਹੈ ਸੂਰਜ ਹੈ ਚੰਦ ਹੈ ਤਾਰੇ ਹੈ ਗਰਮੀ ਸਰਦੀ ਧੁੱਪ ਕਦੀ ਹੋਇਆ ਹੋਵੇ ਕਿ ਰਾਤ ਪੈਣੀ ਹੋਵੇ ਅੱਧੀ ਰਾਤ ਨੂੰ ਦਿਨ ਚੜ ਜਾਵੇ ਕਦੀ ਨਿਜ਼ਾਮ ਨਹੀਂ ਗਲਤ ਹੋਇਆ ਕਿਉਂਕਿ ਇਹਨੂੰ ਇੱਕ ਜ਼ਾਤ ਅੱਲਾ ਰੱਬੁਲ ਇਜ਼ਜ਼ ਦੀ ਜ਼ਾਤ ਚਲਾਉਣੇ ਵਾਲੀ ਹੈ ਵੀਰੋ ਇਹੋ ਹੀ ਸਭ ਤੋਂ ਸੱਚ ਹੈ ਬਾਕੀ ਜੋ ਕੋਈ ਪਾਗਲ ਕਹਿੰਦਾ ਵੇ ਬੇਫੂਕ ਕਹਿੰਦਾ ਵੇ ਅਸੀਂ ਨਹੀਂ ਉਹਨੂੰ ਮੰਨਦੇ ਸੰਤ ਮਸਕੀਨ ਜੀ ਨੇ ਬਹੁਤ ਵਧੀਆ ਜਵਾਬ ਦਿੱਤਾ ਵੀਰੋ ਬਹੁਤ ਹੀ ਕਮਾਲ ਬਹੁਤ ਵਧੀਆ ਮੈਨੂੰ ਵੀਡੀਓ ਲੱਗੀ ਤੁਹਾਨੂੰ ਕਿਸ ਤਰ੍ਹਾਂ ਦੀ ਵੀਡੀਓ ਲੱਗੀ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਧਿਆਨ ਜ਼ਰਾ ਖਿਆਲ ਰੱਖਿਓ ਦੁਆਵਾਂ ਵਿੱਚ ਯਾਦ ਰੱਖਿਓ ਅੱਲਾ ਫੈਜ਼